NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਚੰਡੀਗੜ੍ਹ ਰੋਡ ਕੋਹਾੜਾ ਚੌਂਕ ਨੇੜੇ ਨਵੇਂ ਬਣੇ ਸ਼੍ਰੀ ਖਾਟੂ ਸ਼ਿਆਮ ਮੰਦਰ ਵਿੱਚ ਟਰਸਟੀ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, ਐਲ ਆਰ ਮਿੱਤਲ, ਅਨਿਲ ਮਿੱਤਲ ਦੀ ਪ੍ਰਧਾਨਗੀ ਹੇਠ ਹਰਿਆਲੀ ਤੀਜ ਬੜੀ ਧੂਮਧਾਮ ਨਾਲ ਮਨਾਈ ਗਈ। ਹਰਿਆਲੀ ਤੀਜ ਦੇ ਬਾਬਾ ਸ਼ਿਆਮ ਸੁੰਦਰ ਢੰਗ ਨਾਲ ਸਜਾਇਆ ਗਿਆ ਤੇ ਠਾਕੁਰ ਜੀ ਦਾ ਝੂਲਾ ਵੀ ਪਾਇਆ ਗਿਆ ਹੈ, ਜੋ ਕਿ ਖਿੱਚ ਦਾ ਕੇਂਦਰ ਸੀ। ਸੰਕੀਰਤਨ ਤੋਂ ਪਹਿਲਾਂ ਪੰਡਿਤ ਰਾਜ ਤਿਵਾੜੀ ਦੁਆਰਾ ਮੰਤਰਾਂ ਦਾ ਜਾਪ ਕਰਕੇ ਬਾਬਾ ਸ਼ਿਆਮ ਦੀ ਪੂਜਾ ਕੀਤੀ ਗਈ। ਸੰਕੀਰਤਨ ਦੇ ਵਿੱਚ ਨੀਤੂ ਸ਼ਿਆਮ ਲਾਡਲੀ ਅਤੇ ਗਾਇਕ ਮਾਰੂਤੀ ਨੰਦਨ ਦੁਆਰਾ ਬਾਬਾ ਸ਼ਿਆਮ ਦਾ ਗੁਣਗਾਨ ਕੀਤਾ ਗਿਆ। ਖਾਟੂ ਸ਼ਿਆਮ ਮੰਦਰ ਵਿੱਚ ਹਰਿਆਲੀ ਤੀਜ ਦੇ ਮੌਕੇ ਤੇ ਔਰਤਾਂ ਨੇ ਵਿਸ਼ੇਸ਼ ਤੌਰ ਤੇ ਹਰੇ ਕੱਪੜੇ ਪਹਿਨੇ ਅਤੇ ਰਿਵਾਇਤੀ ਰੀਤੀ ਰਿਵਾਜਾਂ ਦੀ ਪਾਲਣਾ ਕੀਤੀ। ਇਸ ਮੌਕੇ ਤੇ ਧੀਰਜ ਸਿੰਗਲਾ ਨੇ ਕਿਹਾ ਕਿ ਇਹ ਤਿਉਹਾਰ ਭਗਵਾਨ ਸ਼ਿਵ ਅਤੇ ਦੇਵੀ ਪਾਰਵਤੀ ਦੇ ਪੁਨਰ ਮਿਲਣ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਰਵੀ ਗੋਇਲ ਨੇ ਕਿਹਾ ਕਿ ਹਰਿਆਲੀ ਤੀਜ ਤੇ ਦੇਵੀ ਪਾਰਵਤੀ ਦਾ ਸ਼ਿੰਗਾਰ ਦਾ ਸਮਾਨ ਮੰਦਰ ਵਿੱਚ ਆਈਆਂ ਵਿਆਹੀਆਂ ਔਰਤਾਂ ਨੂੰ ਪ੍ਰਸ਼ਾਦ ਵਜੋਂ ਵੰਡਿਆ ਗਿਆ। ਹਰਿਆਲੀ ਸੰਕੀਰਤਨ ਦੀ ਸਮਾਪਤੀ ਤੇ ਬੀ ਡੀ ਗੁਪਤਾ ਐਂਡ ਬ੍ਰਦਰਜ਼ ਦੇ ਅਜੇ ਗੁਪਤਾ ਪਰਿਵਾਰ ਵੱਲੋਂ ਸ਼ਰਧਾਲੂਆਂ ਲਈ ਭੰਡਾਰਾ ਵੀ ਲਗਾਇਆ ਗਿਆ। ਇਸ ਮੌਕੇ ਸੁਰੇਸ਼ ਗੁਪਤਾ, ਵਿਜੇ ਗੋਇਲ, ਬੀ ਕੇ ਸ਼ਰਮਾ, ਅਭਿਸ਼ੇਕ ਸ਼ਰਮਾ, ਅਭਿਸ਼ੇਕ ਗੁਪਤਾ, ਹਰੀਸ਼ ਗਰਗ, ਸੰਦੀਪ ਗੋਇਲ, ਅਤੁਲ ਵਾਲੀਆ, ਚੰਦੇਸ਼ਵਰ ਭਾਰਦਵਾਜ, ਬਲਰਾਜ ਸ਼ਰਮਾ, ਦੀਪਕ ਮਿੱਤਲ, ਪਰਮਾਨੰਦ ਅਗਰਵਾਲ, ਸਤੀਸ਼ ਮਿੱਤਲ, ਨਿਤਿਨ ਗਰਗ ਵੀ ਆਦਿ ਮੌਜੂਦ ਸਨ। ਇਸ ਮੌਕੇ ਬੋਲਦਿਆਂ ਵਿਜੇ ਭੱਲਾ ਨੇ ਕਿਹਾ ਕਿ ਹਰਿਆਲੀ ਤੀਜ ਨੂੰ ਮੌਨਸੂਨ ਦੇ ਆਗਮਨ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ ਅਤੇ ਇਸ ਸਮੇਂ ਦੌਰਾਨ ਕੁਦਰਤੀ ਹਰਿਆਲੀ ਹੋ ਜਾਂਦੀ ਹੈ। ਉਹਨਾਂ ਕਿਹਾ ਕਿ ਅਜਿਹੇ ਸਮਾਗਮ ਸਮਾਜਿਕ ਮੇਲਜੋਲ ਵਧਾਉਣ ਅਤੇ ਸੱਭਿਆਚਾਰਕ ਵਿਰਾਸਤ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣ ਦਾ ਇੱਕ ਵਧੀਆ ਸਾਧਨ ਹਨ।